ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ, ਆਪਣੇ ਚਰਨ ਕਮਲਾਂ ਵਿੱਚ ਆਉਣ ਦਾ ਸਾਨੂੰ ਆਉਣ ਦਾ ਔਰ ਸਤਿਗੁਰਾਂ ਦੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਮੂਲ ਮੰਤਰ ਜੋ ਸਿੱਖ ਜਗਤ ਵਿੱਚ ਮੂਲ ਮੰਤਰ ਕਰਕੇ ਜਾਣਿਆ ਜਾਂਦਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਕੰਠ ਤੋਂ ਉਚਾਰਿਆ ਹੋਇਆ ਪਹਿਲਾ ਵਾਕ, ਪਹਿਲਾ ਬੋਲ, ਮੂਲ ਮੰਤਰ, ਜਿਸ ਦੇ ਜਾਪ ਦੀ ਇੰਨੀ ਮਹਿਮਾ ਹੈ ਕਿ ਇਹ ਕਿ ਮੂਲ ਮੰਤਰ ਦੇ ਸ਼ਬਦ, ਮੰਤਰ ਤੋਂ ਭਾਵ ਗੁਰੂ ਦੇ ਬੋਲ, ਗੁਰੂ ਦੇ ਸ਼ਬਦ, ਮੂਲ ਮੰਤਰ ਹਿਰਦੇ ਵਿੱਚ ਪ੍ਰਵੇਸ਼ ਹੁੰਦਿਆਂ ਹੀ ਉਸ ਮਨੁੱਖ ਦੇ ਜਨਮਾਂ ਜਨਮਾਂ ਅੰਤਰਾਂ ਦੇ ਪਾਪ ਕੱਟੇ ਜਾਂਦੇ ਨੇ। ਸਤਿਗੁਰੂ ਆਖਦੇ ਨੇ ਕਿ ਮੂਲ ਮੰਤਰ ਇੱਕ ਔਸ਼ਧੀ ਹੈ, ਦਵਾਈ ਹੈ। ਔਖਦ ਮੰਤਰ ਮੂਲ ਮਨ ਇੱਕ ਹੈ, ਜੇਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਘਟ ਜਨਮ ਜਨਮ ਕੇ ਪਾਪ ਕਰਨ ਕੇ ਕਾਟਨ ਹਾਰਾ ਲੀਜੇ ਰੇ। ਉਹਦੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਨੇ ਜਿਹਦੇ ਜਿਹਨੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸਾ ਲਿਆ। ਔਰ ਜਦੋਂ ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸ ਜਾਂਦਾ ਹੈ, ਗੁਰੂ ਪਿਆਰਿਓ, ਉਦੋਂ ਅਸੀਂ ਆ ਕੁਝ ਨਹੀਂ ਰਹਿ ਜਾਂਦੇ ਜੋ ਅਸੀਂ ਹੁਣ ਦਿਖਾਈ ਦਿੰਦੇ ਹਾਂ। ਉਸ ਸਮੇਂ ਸਾਡਾ ਜਦੋਂ ਸਾਡੇ ਹਿਰਦੇ ਵਿੱਚ ਗੁਰੂ ਦਾ ਸ਼ਬਦ ਵਸ ਗਿਆ, ਗੁਰੂ ਦੀ ਵਿਚਾਰ ਵਸ ਗਈ, ਗੁਰੂ ਦੀ ਮੱਤ ਅਸੀਂ ਧਾਰਨ ਕਰ ਲਈ, ਫਿਰ ਸਾਡਾ ਜਨਮ ਹੋ ਜਾਂਦਾ ਗੁਰੂ ਘਰ ਵਿੱਚ। ਸਤਿਗੁਰ ਕੇ ਜਨਮੇ ਗਮਨ ਮਿਟਾਇਆ। ਔਰ ਜਿਹਦਾ ਗੁਰੂ ਘਰ ਵਿੱਚ ਜਨਮ ਹੋ ਗਿਆ, ਜਿਹਦੀ ਵਿਚਾਰ ਗੁਰੂ ਦੀ ਵਿਚਾਰ, ਜਿਹਦੀ ਵਿਚਾਰ ਗੁਰੂ ਦੀ ਵਿਚਾਰ ਹੋ ਗਈ, ਔਰ ਜਿਹਨੇ ਗੁਰੂ ਦੀ ਵਿਚਾਰ ਧਾਰਨ ਕਰ ਲਈ, ਗੁਰੂ ਦੀ ਮੱਤ ਧਾਰਨ ਕਰ ਲਈ, ਔਰ ਉਹਦਾ ਜਨਮ ਗੁਰੂ ਘਰ ਵਿੱਚ ਹੋ ਜਾਂਦਾ ਹੈ। ਔਰ ਆਪਣੇ ਮਾਂ-ਬਾਪ ਦੇ ਘਰ ਜਨਮ ਕੇ ਕੋਈ ਵੀ ਬੱਚਾ ਆਵਾਗੌਣ ਦਾ ਚੱਕਰ ਵਿੱਚੋਂ ਨਹੀਂ ਨਿਕਲ ਸਕਦਾ। ਜਨਮ ਮਰਨ ਦਾ ਚੱਕਰ ਉਦੋਂ ਕੱਟਿਆ ਜਾਂਦਾ ਜਦੋਂ ਸਾਡਾ ਜਨਮ ਗੁਰੂ ਘਰ ਦੇ ਵਿੱਚ ਹੋ ਜਾਂਦਾ, ਜਦੋਂ ਸਾਡੀ ਵਿਚਾਰ ਗੁਰੂ ਦੀ ਵਿਚਾਰ ਸਾਡੀ ਵਿਚਾਰ ਬਣ ਜਾਂਦੀ ਹੈ, ਗੁਰੂ ਦੀ ਮੱਤ ਸਾਡੀ ਮੱਤ ਬਣ ਜਾਂਦੀ ਹੈ।
ਸੋ ਗੁਰੂ ਪਿਆਰਿਓ, ਦੋ ਤਰ੍ਹਾਂ ਦੇ ਪੁੱਤਰ ਹੁੰਦੇ ਨੇ, ਇੱਕ ਨਾਦੀ ਪੁੱਤਰ, ਇੱਕ ਬਿੰਦੀ ਪੁੱਤਰ। ਬਿੰਦੀ ਪੁੱਤਰ ਅਸੀਂ ਉਸ ਨੂੰ ਆਖਦੇ ਆ ਜਿਹੜਾ ਮਾਤਾ ਦੇ ਰਕਤ ਔਰ ਪਿਤਾ ਦੀ ਬਿੰਦ ਤੋਂ, ਅਸੀਂ ਜਿੱਦਾਂ ਸਾਰੇ ਹੀ ਹੈ। ਔਰ ਦੂਜਾ ਹੁੰਦਾ ਜਿਹੜਾ ਗੁਰੂ ਦੇ ਸ਼ਬਦ ਤੋਂ, ਜਿਹੜਾ ਸ਼ਬਦ ਤੋਂ ਪੈਦਾ ਹੋਇਆ, ਉਹਨੂੰ ਅਸੀਂ ਨਾਦੀ ਪੁੱਤਰ ਆਖਦੇ। ਗੁਰੂ ਦੀ ਨਾਦ ਤੋਂ, ਗੁਰੂ ਦੇ ਸ਼ਬਦ ਤੋਂ, ਗੁਰੂ ਦੇ ਮੰਤਰ ਤੋਂ, ਗੁਰੂ ਦੇ ਬੋਲ ਤੋਂ ਜਿਹੜਾ ਪੈਦਾ ਹੋਇਆ, ਉਹਨੂੰ ਨਾਦੀ ਪੁੱਤਰ ਆਖਦੇ ਆ। ਔਰ ਜਦੋਂ ਅਸੀਂ ਗੁਰੂ ਦਾ ਉਪਦੇਸ਼ ਆਪਣੇ ਮਨ ਦੇ ਵਿੱਚ ਧਾਰਨ ਕਰਾਂਗੇ, ਗੁਰੂ ਦਾ ਸ਼ਬਦ ਪੜ੍ਹਾਂਗੇ ਔਰ ਗੁਰੂ ਦੇ ਸ਼ਬਦ ਨੂੰ ਅਸੀਂ ਹਿਰਦੇ ਵਿੱਚ ਵਸਾਵਾਂਗੇ ਔਰ ਉਹਨੂੰ ਸਵਾਸ ਸਵਾਸ ਕਮਾਵਾਂਗੇ, ਤਾਂ ਹੀ ਅਸੀਂ ਗੁਰੂ ਦੇ ਧੀਆਂ ਪੁੱਤਰ ਕਹਾਵਾਂਗੇ। ਔਰ ਇਹਦੇ ਲਈ ਸਾਨੂੰ ਗੁਰਮੁਖੀ ਸਿੱਖਣੀ ਬਹੁਤ ਜ਼ਰੂਰੀ ਹੈ। ਭਾਵੇਂ ਸੰਸਾਰ ਦੀਆਂ ਬਹੁਤ ਸਾਰੀਆਂ ਭਾਸ਼ਾਵਾਂ ਵਿੱਚ ਸਤਿਗੁਰਾਂ ਦੀ ਗੁਰਬਾਣੀ ਪ੍ਰਕਾਸ਼ਿਤ ਹੈ, ਗੁਟਕਾ ਸਾਹਿਬ ਛਪਾਏ ਗਏ ਨੇ, ਪਰ ਗੁਰੂ ਪਿਆਰੇ, ਹੁਣ ਜਦੋਂ ਤੁਸੀਂ ਬੱਚਿਆਂ ਤੋਂ ਊੜਾ ਐੜਾ ਸੁਣਦੇ ਸਨ, ਤੁਸੀਂ ਇਹ ਦੇਖ ਲਿਆ ਕਿ ਇਹਨਾਂ ਨੂੰ ਨੰਨੇ ਦੇ ਨਾਣੇ ਵਿੱਚ ਨਹੀਂ ਪਤਾ ਲੱਗਦਾ, ਇਹਨਾਂ ਨੂੰ ਗੱਗੇ ਤੇ ਨੰਗੇ ਵਿੱਚ ਨਹੀਂ ਪਤਾ ਲੱਗਦਾ, ਇਹਨਾਂ ਨੂੰ ਜੀਜੇ ਤੇ ਝੀਜੇ ਵਿੱਚ ਨਹੀਂ ਪਤਾ ਲੱਗਦਾ, ਇਹਨਾਂ ਨੂੰ ਯਈਏ ਤੇ ਯਈਏ ਦੇ ਵਿੱਚ ਨਹੀਂ ਪਤਾ ਲੱਗਦਾ, ਇਹਨਾਂ ਨੂੰ ਰਾੜੇ ਤੇ ਰਾੜੇ ਦੇ ਵਿੱਚ ਨਹੀਂ ਪਤਾ ਲੱਗਦਾ। ਹੋਰ ਬਹੁਤ ਸਾਰੇ ਅੱਖਰ ਆ, ਦੱਦੇ ਤੇ ਧੱਦੇ ਵਿੱਚ ਨਹੀਂ ਪਤਾ ਲੱਗਦਾ। ਔਰ ਇਸ ਲਈ ਸਾਡੇ ਗੁਰੂ ਨਾਨਕ ਦੇਵ ਜੀ ਨੇ ਗੁਰਮੁਖੀ ਨੂੰ ਅਪਣਾਇਆ ਔਰ ਸਾਡੇ ਗੁਰੂ ਨਾਨਕ ਦੇਵ ਜੀ ਨੇ ਗੁਰਮੁਖੀ ਨੂੰ ਅਪਣਾਇਆ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਗੁਰਮੁਖੀ ਲਿਪੀ ਵਿੱਚ ਹੋਈ ਹੈ। ਇਸ ਲਈ ਗੁਰਮੁਖੀ ਕੇਵਲ ਸਾਡੀ ਮਾਂ ਬੋਲੀ ਨਹੀਂ, ਪੰਜਾਬੀ ਕੇਵਲ ਸਾਡੀ ਮਾਂ ਬੋਲੀ ਨਹੀਂ, ਸਾਡੀ ਗੁਰ ਬੋਲੀ ਵੀ, ਗੁਰੂ ਦੀ ਬੋਲੀ ਵੀ ਗੁਰਮੁਖੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਸ਼ੁੱਧ ਬਾਣੀ ਪੜ੍ਹੀਏ, ਸਾਡਾ ਪਾਰ ਉਤਾਰਾ ਹੋਵੇ, ਸਾਡਾ ਗੁਰੂ ਦੇ ਘਰ ਜਨਮ ਹੋਵੇ, ਸਾਡਾ ਜਨਮ ਮਰਨ ਕੱਟਿਆ ਜਾਵੇ, ਤਾਂ ਸਾਨੂੰ ਗੁਰਮੁਖੀ ਸਿੱਖਣੀ ਲਾਜ਼ਮੀ ਹੈ। ਸਾਰੀਆਂ ਭਾਸ਼ਾਵਾਂ ਸਿੱਖੋ, ਇਟਾਲੀਅਨ ਸਿੱਖੋ, ਸਾਰੀ ਫਰੈਂਚ ਸਿੱਖੋ, ਇੰਗਲਿਸ਼ ਸਿੱਖੋ, ਸਾਰੀਆਂ ਸਿੱਖਣੀਆਂ। ਜਿਹੜੀਆਂ ਕੰਟਰੀਆਂ 'ਚ ਰਹਿੰਦੇ ਉਹਨਾਂ ਦੀ ਭਾਸ਼ਾ ਅਸੀਂ ਸਿੱਖਣੀ ਹੈ। ਔਰ ਸਕੂਲੇ ਬੱਚੇ ਜਾਂਦੇ ਆ, ਉਹਨਾਂ ਨੇ ਸੁਭਾਅ ਸਿੱਖਿਆ ਹੀ ਜਾਣੀ ਆ, ਪਰ ਘਰੋਂ ਅਸੀਂ ਗੁਰਮੁਖੀ ਦੂਰ ਨਹੀਂ ਕਰਨੀ। ਜਿੱਦਣ ਘਰੋਂ ਊੜਾ ਦੂਰ ਹੋ ਗਿਆ, ਜਿੱਦਣ ਘਰੋਂ ਊੜਾ ਦੂਰ ਹੋ ਗਿਆ, ਉੱਦਣ ਬੱਚੇ ਗੁਰਬਾਣੀ ਨਾਲੋਂ ਟੁੱਟ ਜਾਣਗੇ। ਜਿੱਦਣ ਜੂੜਾ ਦੂਰ ਹੋ ਗਿਆ, ਉੱਦਣ ਬੱਚੇ ਰਹਿਤ ਨਾਲੋਂ ਟੁੱਟ ਜਾਣਗੇ। ਸੋ ਗੁਰੂ ਪਿਆਰਿਓ, ਜਿਸ ਵਿੱਚ ਇਹ ਹੁਣ ਮੌਕਾ ਹੈ ਸਾਂਭਣ ਦਾ, ਬਾਅਦ ਵਿੱਚ ਪਛਤਾਇਆ ਕੁਛ ਨਹੀਂ ਬਣਦਾ।
ਹੁਣ ਜਦੋਂ ਅਸੀਂ ਦੇਖਦੇ ਹਾਂ, ਬਿਰਧ ਆਸ਼ਰਮਾਂ ਵਿੱਚ ਜਾਂਦੇ ਹਾਂ, ਉੱਥੇ ਸਿੱਖਾਂ ਦੇ ਮਾਂ-ਬਾਪ ਨੂੰ ਦੇਖਦੇ ਹਾਂ, ਬਜ਼ੁਰਗਾਂ ਨੂੰ ਦੇਖਦੇ ਹਾਂ, ਮਾਵਾਂ ਨੂੰ ਦੇਖਦੇ ਹਾਂ, ਔਰ ਸਾਡਾ ਦਿਲ ਪਿਘਲ ਜਾਂਦਾ ਹੈ ਕਿ ਕੀ ਇਹਨਾਂ ਨੇ ਆਪਣੇ ਬੱਚਿਆਂ ਨੂੰ ਗੁਰੂ ਦਾ ਸ਼ਬਦ ਨਹੀਂ ਸਿਖਾਇਆ, ਇਹਨਾਂ ਨੇ ਗੁਰੂ ਦਾ ਸ਼ਬਦ ਨਹੀਂ ਪੜ੍ਹਾਇਆ। ਗੁਰੂ ਦਾ ਜਦੋਂ ਤੁਸੀਂ ਸਹਿਜ ਪਾਠ ਪੜ੍ਹੋਗੇ ਔਰ ਗੁਰੂ ਦਾ ਸ਼ਬਦ ਤੁਸੀਂ ਪੜ੍ਹੋਗੇ ਔਰ ਸ- ਸਤਿਗੁਰ ਜਗ੍ਹਾ ਜਗ੍ਹਾ ਸਮਝਾਉਂਦੇ, ਜਿੱਥੇ ਵੀ ਰੱਬ ਦੇ ਪਿਆਰ ਦੀ ਗੱਲ ਸਮਝਾਉਣੀ ਆ, ਉੱਥੇ ਮਾਤਾ ਪਿਤਾ ਦੀ ਉਦਾਹਰਣ ਦੇ ਕੇ ਸਤਿਗੁਰ ਗੱਲ ਸਮਝਾਉਂਦੇ ਨੇ। ਸੋ ਗੁਰੂ ਪਿਆਰਿਓ, ਆ ਇੱਕ ਤੁਸੀਂ ਵੀ ਵੀਡੀਓ ਦੇਖੀ ਹੋਣੀ ਆ, ਨੌਜਵਾਨ ਨੇ ਪਾਈ ਸੀ ਕੈਨੇਡਾ ਤੋਂ। ਉਹ ਕੁਝ ਸਮਾਨ ਸਪਲਾਈ ਕਰ ਸਮਾਨ ਸਪਲਾਈ ਕਰਨ ਗਿਆ ਅਹ ਬਿਰਧ ਆਸ਼ਰਮ ਤੇ, ਉਹਦੀਆਂ ਬੂਬਾਂ ਨਿਕਲ ਗਈਆਂ, ਉਹਦੀਆਂ ਬੂਬਾਂ ਨਿਕਲੀਆਂ। ਕਹਿੰਦਾ, ਗੋਰਿਆਂ ਤੋਂ ਤੁਸੀਂ ਸਭ ਕੁਝ ਸਿੱਖਿਆ, ਕਿਉਂਕਿ ਮਾਂ ਬਾਪ ਬੁੱਢੇ ਬਜ਼ੁਰਗ ਏਦਾਂ ਮੂੰਹ ਦੀ ਦਰਵਾਜ਼ੇ ਵੱਲ ਨੂੰ ਤੱਕਦੇ ਨੇ ਕਿ ਸਾਨੂੰ ਕੋਈ ਮਿਲਣ ਨਾ ਆਇਆ। ਇਹ ਸਾਡੀ ਆਪਣੀ ਗੁਰਸਿੱਖਾਂ ਦੀ ਗੱਲ ਦੱਸਦਾ ਮੈਂ ਤੁਹਾਨੂੰ। ਸਾ- ਇਹ ਯੂਰਪ ਦੇ ਵਿੱਚ ਅਸੀਂ ਨੱਬੇ ਤੋਂ ਬਾਅਦ ਹੀ ਆਣੇ ਸ਼ੁਰੂ ਹੋਏ ਆ ਔਰ ਸਾਡੀ ਵਾਰੀ ਆਣੇ ਵਾਲੀ ਆ। ਇਹ ਮੈਂ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਗੱਲ ਕਰਦਾ। ਔਰ ਤੁਸੀਂ ਦੇਖਿਆ ਕਿ ਉਹ ਕਹਿੰਦਾ ਕਹਿੰਦਾ ਯਾਰ, ਤੁਸੀਂ ਹੋਰ ਸਭ ਕੁਝ ਸਿੱਖ ਲਿਆ ਗੋਰਿਆਂ ਤੋਂ, ਮੈਂ ਮਾਂ ਮੈਂ ਕੁਝ ਨਹੀਂ ਕਹਿੰਦਾ, ਪਰ ਆਹ ਕੁਝ ਤਾਂ ਸਿੱਖੋ। ਕਹਿੰਦਾ, ਜੇ ਮਾਂ ਬਾਪ ਨੂੰ ਲੈ ਕੇ ਆਏ ਹੋ ਜਾਂ ਤੁਹਾਡੇ ਮਾਂ ਬਾਪ ਨੇ ਤੁਹਾਨੂੰ ਇੱਥੇ ਆ ਕੇ ਪੱਕਿਆਂ ਕਰਵਾਇਆ ਹੋਣਾ, ਬਜ਼ੁਰਗ ਹੋ ਗਏ ਆ, ਹੁਣ ਉਹਨਾਂ ਨੂੰ ਆਪਣਿਆਂ ਦੀ ਲੋੜ ਹੈ। ਉਹ ਵੇਲਾ ਯਾਦ ਕਰਾਉਣਾ, ਉਹ ਵੇਲਾ ਕੌਣ ਯਾਦ ਕਰਾਉਂਦਾ? ਉਹ ਵੇਲਾ ਸਾਡਾ ਗੁਰੂ ਯਾਦ ਕਰਾਉਂਦਾ। ਜਦੋਂ ਬੱਚਾ ਛੋਟਾ ਪੈਦਾ ਹੁੰਦਾ ਹੈ, ਮਾਂ ਜਦੋਂ ਹਜੇ ਗਰਭ ਵਿੱਚ ਹੁੰਦਾ, ਮਾਂ ਦੋ ਮਹੀਨੇ ਪਹਿਲੇ ਹੀ ਸੋਚ ਸੋਚ ਕੇ ਖਾਂਦੀ ਹੈ ਕਿ ਮੇਰਾ ਗਰਭ ਨਾ ਖਰਾਬ ਹੋ ਜਾਵੇ, ਮੇਰੇ ਬੱਚੇ ਨੂੰ ਤ- ਤਕਲੀਫ ਨਾ ਹੋਵੇ। ਔਰ ਜਦੋਂ ਉਹ ਬੱਚਾ ਪੈਦਾ ਹੋ ਜਾਂਦਾ, ਸਭ ਕੁਝ ਮਾਂ ਉਹਦੇ ਬਿਨਾਂ ਪੁੱਛਣ ਤੋਂ ਕਰਦੀ ਹੈ। ਔਰ ਜਦੋਂ ਉਹਨੂੰ ਮਾਂ ਦੁੱਧ ਵੀ ਪਿਲਾ ਦਿੰਦੀ ਆ ਨਾ, ਬੱਚੇ ਨੂੰ, ਆਪਣੇ ਛੋਟੇ ਨੂੰ ਦੁੱਧ ਵੀ ਪਿਲਾ ਦਿੰਦੀ ਆ, ਉਹ ਬਾਅਦ ਵੀ ਭਾਲਦਾ ਆ, ਏਦਾਂ ਏਦਾਂ ਭਾਲਦਾ, ਉਹ ਬਾਥਰੂਮ ਤੱਕ ਨਹੀਂ ਜਾਂਦੀ। ਇਹ ਗੱਲਾਂ ਸਾਨੂੰ ਸਮਝਣੀਆਂ ਪੈਣੀਆਂ, ਨਹੀਂ ਤਾਂ ਸਾਨੂੰ ਹੱਥਾਂ ਨਾਲ ਦਿੱਤੀਆਂ ਗੰਢਾਂ ਮੂੰਹ ਨਾਲ ਖੋਲ੍ਹਣੀਆਂ ਪੈਣੀਆਂ। ਮੈਂ ਤੁਹਾਨੂੰ ਸਾਫ਼ ਦੱਸਦਾ, ਸਮਾਂ ਬਹੁਤ ਥੋੜ੍ਹਾ ਹੈ, ਗੱਲ ਬਹੁਤ ਲੰਬੀ ਹੈ ਔਰ ਮੈਂ ਸੰਖੇਪ ਵਿੱਚ ਕਰਾਂ। ਔਰ ਜਿਸ ਤਰ੍ਹਾਂ ਬੱਚਾ ਦੁੱਧ ਪੀ ਕੇ ਵੀ ਫਿਰ ਵੀ ਮਾਂ ਨੂੰ ਭਾਲਦਾ ਹੈ, ਔਰ ਬੁਢੇਪੇ ਵਿੱਚ ਉਹ ਵੀ ਆਪਣਾ ਹੀ ਭਾਲਦੇ ਨੇ। ਉਹਨਾਂ ਨੂੰ ਰੋਟੀ ਦੀ ਲੋੜ ਨਹੀਂ, ਪਰ ਰੋਟੀ ਦਾ ਢਿੱਡ ਭਰ ਗਿਆ ਦਾ ਵਾਸਤਾ। ਉਹ ਦੇਖਦੇ ਨੇ ਦਰਵਾਜ਼ੇ ਵੱਲ ਨੂੰ ਦੇਖਦੇ ਨੇ, ਬਿਰਧ ਆਸ਼ਰਮਾਂ ਤੇ ਕੈਨੇਡਾ, ਅਮਰੀਕਾ, ਇੰਗਲੈਂਡ, ਉਹ ਏਦਾਂ ਦੇਖਦੇ ਨੇ ਕਿ ਕੋਈ ਸਾਨੂੰ ਮਿਲਣ ਆਇਆ। ਉਹਨਾਂ ਨੂੰ ਆਪਣਿਆਂ ਦੀ ਲੋੜ ਹੈ। ਜਿਹਦਾ ਮਾਂ ਤਿੰਨ ਕਿਲੋਮੀਟਰ ਵੀ ਬੱਚੇ ਨੂੰ ਚੁੱਕ ਕੇ ਤੁਰ ਪੈਂਦੀ ਆ, ਫਿਰ ਵੀ ਜੇ ਸਾਹ ਲੈਣਾ ਚਾਹਵੇ, ਕਿਸੇ ਨੂੰ ਫੜਾਵੇ, ਉਹ ਆਪਣੀ ਮਾਂ ਵੱਲ ਨੂੰ ਜਾਂਦਾ ਹੰਗਾਲ ਰੋਣ ਲੱਗ ਪੈਂਦਾ, ਚੀਕਾਂ ਮਾਰਦਾ ਵੀ ਮੈਂ ਤੇਰੇ ਕੋਲ ਨਹੀਂ ਆਉਣਾ, ਮੈਂ ਮਾਂ ਕੋਲ ਹੀ ਆਉਣਾ। ਕਿ ਮਾਂ ਨੂੰ ਮਾਂ ਤੇ ਥੱਕਦੀ ਆ, ਮਾਂ ਨੂੰ ਤਾਂ ਸਿਖਾਉਂਦੇ ਹੀ ਨਹੀਂ। ਪਰ ਇਹ ਗੱਲਾਂ ਅਸੀਂ ਭੁੱਲ ਜਾਂਦੇ ਆ, ਇਹ ਭੁੱਲ ਜਾਂਦੇ। ਜੇ ਅੱਜ ਨਾ ਯਾਦ ਕਰਾਈਆਂ, ਜੇ ਅੱਜ ਅਸੀਂ ਨਾ ਇਹਨਾਂ ਨੂੰ ਇਹ ਸਬਕ ਸਿਖਾਇਆ, ਗੁਰੂ ਦਾ ਉਪਦੇਸ਼ ਇਹਨਾਂ ਦੇ ਨਾ ਹਿਰਦੇ ਵਿੱਚ ਵਸਾਇਆ, ਤੇ ਸਾਡਾ ਵੀ ਇਹੀ ਹਾਲ ਹੋਣਾ ਕਿ ਇਹਨਾਂ ਦਾ ਵੀ ਇਹੀ ਹਾਲ ਹੋਣਾ। ਸਾਨੂੰ ਬਹੁਤ ਵੱਡਾ ਉਪਦੇਸ਼ ਗੁਰੂ ਜੀ ਦੇ ਕੇ ਗਏ ਨੇ। ਸਾਡੇ ਸਤਿਗੁਰ ਤਾਂ ਕਹਿੰਦੇ ਨੇ ਭਈ ਜੇ ਤੂੰ ਘਰ ਆਪਣੇ ਬਾਪ ਨੂੰ, ਮਾਂ ਨੂੰ ਪਾਣੀ ਦਾ ਗਲਾਸ ਨਹੀਂ ਦਿੰਦਾ, ਤਾਂ ਇੱਥੇ ਆ ਕੇ ਛਬੀਲਾਂ ਲਾਈ ਚੱਲ, ਤੂੰ ਲੋਕਾਂ ਦੇ ਭਾਰ ਦਾਨੀ ਹੋਵੇਗਾ, ਲੋਕ ਤੈਨੂੰ ਕਹਿਣਗੇ ਵੀ ਇਹ ਦਾਨ ਕਰਦਾ, ਪਰ ਤੂੰ ਗੁਰੂ ਨਾਨਕ ਦੀਆਂ ਗੁਰੂ ਨਾਨਕ ਦੀ ਦ੍ਰਿਸ਼ਟੀ ਵਿੱਚ ਤੂੰ ਬੇਈਮਾਨ ਹੈ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਹਿਲਾਂ ਅਸੀਂ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ। ਮਾਂ-ਬਾਪ ਪਰਮਾਤਮਾ ਦੀ ਜਗ੍ਹਾ ਨੇ। ਜਿੱਥੇ ਵੀ ਗੁਰਬਾਣੀ ਸਹਿਜ ਪਾਠ ਤੁਸੀਂ ਪੜ੍ਹਦੇ ਹੋ, ਜਿੱਥੇ ਵੀ ਗੁਰਬਾਣੀ ਦਾ ਗੁਰਬਾਣੀ ਵਿੱਚ ਸਤਿਗੁਰ ਪਰਮਾਤਮਾ ਦੇ ਪਿਆਰ ਦੀ ਗੱਲ ਕਰਦੇ ਨੇ, ਮਾਂ-ਬਾਪ ਦੀ ਉਦਾਹਰਨ ਦਿੰਦੇ ਨੇ। ਸੋ ਗੁਰੂ ਪਿਆਰਿਓ, ਇਸ ਲਈ ਅਸੀਂ ਸ਼ਬਦ ਹਿਰਦੇ ਵਿੱਚ ਵਸਾਉਣਾ, ਗੁਰੂ ਦਾ ਸ਼ਬਦ ਹਿਰਦੇ ਵਿੱਚ ਵਸਾਉਣਾ। ਗੁਰੂ ਦਾ ਸ਼ਬਦ ਸਾਡੇ ਤਾਂ ਹੀ ਹਿਰਦੇ ਵਿੱਚ ਵਸੇਗਾ ਜੇ ਅਸੀਂ ਗੁਰਮੁਖੀ ਸਿੱਖਾਂਗੇ ਔਰ ਬੱਚਿਆਂ ਨੂੰ ਸਿਖਾਵਾਂਗੇ। ਘਰ ਸਾਰੀਆਂ ਭਾਸ਼ਾ ਸਿੱਖੋ, ਸਾਰੀਆਂ ਭਾਸ਼ਾ ਸਿੱਖਣੀਆਂ, ਪਰ ਘਰ ਵਿੱਚ ਅਸੀਂ ਗੁਰਮੁਖੀ ਬੋਲਣੀ ਹੈ, ਪੰਜਾਬੀ ਬੋਲਣੀ ਹੈ। ਔਰ ਦੂਜੀ ਗੱਲ ਦੂਜੀ ਗੱਲ ਦਾਸ ਦਾ ਪਿੰਡ ਨਡਾਲੋਂ ਹੈ। ਮੈਂ ਇਹ ਮਸ਼ਹੂਰੀ ਕਰਕੇ ਨਹੀਂ ਕਹਿ ਰਿਹਾ, ਕਿਉਂਕਿ ਮੈਂ ਉਹਨਾਂ ਬਜ਼ੁਰਗਾਂ ਤੋਂ ਸੁਣਿਆ ਸੀ, ਸੰਤ ਬਾਬਾ ਨਿਧਾਨ ਸਿੰਘ ਜੀ ਸਾਡੇ ਪਿੰਡ ਦੇ ਹੋਏ ਨੇ ਨਡਾਲੋਂ ਦੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੰਤ ਬਾਬਾ ਨਿਧਾਨ ਸਿੰਘ ਜੀ ਹਜ਼ੂਰ ਸਾਹਿਬ ਵਾਲੇ, ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ। ਸੰਤ ਬਾਬਾ ਨਿਧਾਨ ਸਿੰਘ ਜੀ ਕਿਹਾ ਕਰਦੇ ਸਨ, ਜਦੋਂ ਉਹ ਕਿਸੇ ਬੱਚੇ ਨੂੰ, ਕਿਸੇ ਬੰਦੇ ਨੂੰ ਉਹ ਬਾਲ ਕਟਾਉਂਦੇ ਦੇਖ ਲੈਂਦੇ, ਉਹ ਉਹਨੂੰ ਦੂਜੇ ਦਿਨ ਆਪਣੇ ਕੋਲ ਬੁਲਾਉਂਦੇ ਔਰ ਉਹਨੂੰ ਕਹਿੰਦੇ, ਉਹ ਕਹਿੰਦੇ, ਇੱਧਰ ਆਓ ਗੁਰੂ ਦੇ ਸਿੱਖਾਂ, ਉਹ ਤੇਰੇ ਜਨਮ ਸਥਾਨ ਦਾ ਨਾਂ ਹੈ ਕੇਸਗੜ੍ਹ ਸਾਹਿਬ, ਉਹ ਤੂੰ ਨਾਈਆਂ ਤੋਂ ਕੇਸ ਬਣਾਉਂਦਾ ਫਿਰਦਾ, ਇਹਨੂੰ ਜੂੜਾ ਨਾ ਜਾਣੀ। ਆਪਣੇ ਸਰੀਰ ਤੇ ਜੰਮੇ ਹੋਏ ਸਿੱਖ, ਸਿੱਖ ਆਪਣੇ ਸਰੀਰ ਤੇ ਜੰਮੇ ਹੋਏ ਕੇਸਾਂ ਨੂੰ ਕੇਸ ਨਾ ਜਾਣੇ। ਇਹ ਜੂੜਾ ਕੇਸਗੜ੍ਹ ਸਾਹਿਬ ਨਾਲ ਜੁੜਿਆ ਹੋਇਆ ਹੈ, ਪੂਰਾ ਗੁਰਬਾਣੀ ਨਾਲ ਓੰਕਾਰ ਦਾ ਉਪਦੇਸ਼ ਦਿੰਦਾ ਹੈ ਔਰ ਜੂੜਾ ਕੇਸਗੜ੍ਹ ਸਾਹਿਬ ਨਾਲ ਜੁੜਿਆ ਹੋਇਆ ਹੈ। ਔਰ ਇਹ ਸਿੱਖਾਂ, ਤੇਰੇ ਇੱਕ ਇੱਕ ਕੇਸ, ਤੇਰੇ ਸਰੀਰ ਦਾ ਇੱਕ ਇੱਕ ਕੇਸ, ਇੱਕ ਇੱਕ ਵਾਲ, ਇੱਕ ਇੱਕ ਕੇਸ ਕੇਸਗੜ੍ਹ ਨਾਲ ਜੁੜਿਆ ਹੋਇਆ ਹੈ। ਉਹ ਕੇਸਗੜ੍ਹ ਸਾਹਿਬ ਇੱਟਾਂ ਜਾਂ ਪੱਥਰਾਂ ਦਾ ਨਹੀਂ ਬਣਿਆ ਹੋਇਆ। ਕੇਸਗੜ੍ਹ ਸਾਹਿਬ ਦੀ ਨੀਂਹ ਰੋੜੀ ਨਾਲ, ਪੱਥਰੀ ਨਾਲ, ਬਜਰੀ ਨਾਲ ਨਹੀਂ ਰੱਖੀ ਗਈ। ਕੇਸਗੜ੍ਹ ਸਾਹਿਬ ਦੀ ਨੀਂਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀਆਂ ਹੱਡੀਆਂ ਤੇ ਰੱਖੀ ਗਈ ਹੈ। ਕੇਸਗੜ੍ਹ ਸਾਹਿਬ ਦੀਆਂ ਕੰਧਾਂ ਇੱਟਾਂ ਨਾਲ ਜਾਂ ਪੱਥਰਾਂ ਨਾਲ ਨਹੀਂ ਉਸਾਰੀਆਂ। ਕੇਸਗੜ੍ਹ ਸਾਹਿਬ ਦੀ ਕੰਧਾਂ ਵਿੱਚ ਕੰਧਾਂ ਵਿੱਚ ਗਾਰਾ ਜਾਂ ਸੀਮਿੰਟ ਨਹੀਂ ਪਾਇਆ ਗਿਆ। ਕੇਸਗੜ੍ਹ ਦੀਆਂ ਕੰਧਾਂ ਵਿੱਚ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੀ ਮਿੱਝ ਤੇ ਚਰਬੀ ਪਾਈ ਹੋਈ ਹੈ। ਕੇਸਗੜ੍ਹ ਸਾਹਿਬ ਦਾ ਲੈਂਟਰ ਸਰੀਆ, ਗਾਡਰਾਂ ਜਾਂ ਤਾਰਾਂ ਨਾਲ ਨਹੀਂ ਬਣਿਆ। ਕੇਸਗੜ੍ਹ ਸਾਹਿਬ ਦੇ ਲੈਂਟਰ ਵਿੱਚ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦਾ ਅੰਗਾਂ ਦਾ ਜਾਲ ਵਿਛਿਆ ਹੋਇਆ ਹੈ। ਉਹ ਐਡੇ ਕੀਮਤੀ ਸਥਾਨ ਨੂੰ ਤੂੰ ਹੱਥੀਂ ਧਵਾਣ ਡਿਆ, ਤੈਨੂੰ ਕੌਣ ਵਸਣ ਦੇਊਗਾ? ਅਸੀਂ ਜਿੱਥੇ ਮਰਜ਼ੀ ਰਹੀਏ, ਜੁੜਨਾ ਗੁਰੂ ਗ੍ਰੰਥ ਸਾਹਿਬ ਨਾਲ ਹੈ, ਜੁੜਨਾ ਸਿੱਖੀ ਨਾਲ ਹੈ। ਸਾਨੂੰ ਪੰਜ ਤਨ ਦੀਆਂ ਰਹਿਤਾਂ, ਪੰਜ ਮਨ ਦੀਆਂ ਰਹਿਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਕੇ ਗਏ ਨੇ। ਸੋ ਗੁਰੂ ਪਿਆਰਿਓ, ਪੰਜਾਬੀ ਨੂੰ ਡਾਕਾ ਵੱਜਾ ਹੈ। ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ ਹੈ। ਸੰਨ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਨਹੀਂ ਹੋਈ, ਪੰਜਾਬ ਦੀ ਵੰਡ ਹੋਈ ਹੈ। ਸੱਠ ਪਰਸੈਂਟ ਪੰਜਾਬ ਉੱਧਰ ਚਲਾ ਗਿਆ ਪਾਕਿਸਤਾਨ ਵਿੱਚ, ਔਰ ਠੇਠ ਪੰਜਾਬੀ ਬੋਲਦੇ ਸਨ। ਹੁਣ ਦੇਖੋ, ਉਹਨਾਂ ਨੇ ਵਿੱਚ ਉਰਦੂ ਸ਼ਾਮਲ ਕਰ ਲਿਆ ਔਰ ਫਿਰ ਵੀ ਸਰਕਾਰਾਂ ਦਾ ਢਿੱਡ ਨਹੀਂ ਭਰਿਆ। ਫਿਰ ਵੀ ਉਹਨਾਂ ਨੇ ਉੱਨੀ ਸੌ ਛਿਆਹਠ ਦੇ ਵਿੱਚ ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ ਦਾ ਨਾਲ ਲੱਗਦਾ ਪੰਜਾਬੀ ਇਲਾਕਾ ਉਹ ਸਾਰਾ ਅਲੱਗ ਕਰ ਦਿੱਤਾ। ਸੋ ਗੁਰੂ ਪਿਆਰਿਓ, ਫਿਰ ਵੀ ਦੇਖੋ ਪੰਜਾਬ ਵਿੱਚ ਕੀ ਹੋਈ ਆ ਗੱਲ। ਜਿੱਥੋਂ ਪੰਜਾਬੀ ਦਾ ਪਹਿਲਾ ਗੁਰਮੁਖੀ ਦਾ ਸਕੂਲ ਖਡੂਰ ਸਾਹਿਬ ਤੋਂ ਸ਼ੁਰੂ ਹੋਇਆ, ਆਰੰਭ ਹੋਇਆ, ਗੁਰੂ ਅੰਗਦ ਦੇਵ ਜੀ ਨੇ ਆਰੰਭ ਕੀਤਾ, ਗੁਰੂ ਨਾਨਕ ਦੇਵ ਜੀ ਨੇ ਗੁਰਮੁਖੀ ਲਿਪੀ ਅਪਣਾਈ ਹੈ, ਗੁਰੂ ਅੰਗਦ ਦੇਵ ਜੀ ਨੇ ਇਹਦੀ ਪੜ੍ਹਾਈ, ਗੁਰਮੁਖੀ ਲਿਪੀ ਦੀ ਪੜ੍ਹਾਈ ਆਦਿ ਕੀਤੀ ਹੈ। ਔਰ ਪੰਜਾਬ ਦੇ ਵਿੱਚ ਹੀ ਪੰਜਾਬ ਦੇ ਨਿਆਣਿਆਂ ਨੂੰ, ਪੰਜਾਬੀ ਨਿਆਣਿਆਂ ਨੂੰ ਪੰਜਾਬੀ ਬੋਲਣ ਤੋਂ ਮਨ੍ਹਾ ਕੀਤਾ ਜਾ ਰਿਹਾ ਹੈ, ਜੁਰਮਾਨਾ ਲਾਇਆ ਜਾ ਰਿਹਾ ਹੈ। ਇਹਦੇ ਨਾਲੋਂ ਵੱਡਾ ਪਾਪ ਹੋਰ ਕੀ ਹੋ ਸਕਦਾ ਹੈ? ਔਰ ਜਦੋਂ ਇਹ ਐਡਾ ਵੱਡਾ ਡਾਕਾ, ਹੁਣ ਜਦੋਂ ਡਾਕਾ ਸਾਡੇ ਘਰਾਂ ਤੇ ਹੀ ਪੈਣ ਲੱਗ ਪਿਆ, ਫਿਰ ਇਹਨਾਂ ਦੇ ਬਜ਼ੁਰਗ ਬਾਬਾ ਹੁੰਦਲ ਜੀ।
ਵਰਗੇ, ਬਾਬਾ ਜਗਦੇਵ ਜੀ ਵਰਗੇ, ਬਾਬਾ ਤਰਸੇਮ ਜੀ ਵਰਗੇ, ਉਹ ਜੋ ਮੈਨੂੰ ਲੈ ਕੇ ਆਏ ਨੇ, ਮੇਰੇ ਮਨ 'ਚ ਆਇਆ, ਮੈਂ ਸਵੇਰੇ ਕੰਮ ਤੇ ਸਾਂ, ਮੈਂ ਕਿਹਾ ਵੀ ਮੈਂ ਕੰਮ ਤੋਂ ਬਾਅਦ ਥੱਕ ਜਾਂਦਾ, ਸਵੇਰੇ ਬਹੁਤ ਹਨੇਰੇ ਉੱਠਣਾ ਪੈਂਦਾ। ਫਿਰ ਮੇਰੇ ਆਤਮਾ ਨੇ ਆਵਾਜ਼ ਦਿੱਤੀ ਕਿ ਇਹਨਾਂ ਦੇ ਕਿਤੇ ਪੁੱਤ ਦਾ ਵਿਆਹ ਆ, ਕਿਤੇ ਜਗਦੇਵ ਦੇ ਮੁੰਡੇ ਦਾ ਵਿਆਹ ਆ, ਸਰਦਾਰ ਜਗਦੇਵ ਸਿੰਘ ਦੇ ਕਿਸੇ ਮੁੰਡੇ ਦਾ ਵਿਆਹ ਆ, ਹੁੰਦਲ ਸਾਹਿਬ ਦੇ ਕਿਸੇ ਕਾਕੇ ਦਾ ਵਿਆਹ ਵੀ ਆ, ਮੈਂ ਮੈਂ ਇੰਨੀ ਅੜੀ ਦਿਖਾਵਾਂ। ਮੈਂ ਕਿਹਾ ਨਹੀਂ, ਜੇ ਉਹਨਾਂ ਲਈ, ਉਹਨਾਂ ਦੇ ਹਿਰਦੇ ਵਿੱਚ ਕੌਮ ਲਈ ਇੰਨਾ ਦਰਦ ਆ, ਜੇ ਇੱਕ ਦਿਨ ਨਾਮ ਵੀ ਸੁੱਤਾ ਤਾਂ ਵਾਕਈ ਲੱਗਾ, ਇੰਨਾ ਚਿਰ ਸੌ ਕੇ ਨਹੀਂ ਜਾ ਰਹੀ ਆ। ਤੇ ਔਰ ਦਾਸ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ। ਗੁਰੂ ਪਿਆਰਿਓ, ਅੱਜ ਅਸੀਂ ਵਾਅਦਾ ਕਰੀਏ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ ਉਦਮ ਵੀ ਤੂੰ ਹੀ ਬਖਸ਼ਣਾ, ਹਿੰਮਤ ਵੀ ਤੂੰ ਹੀ ਬਖਸ਼ਣੀ ਹੈ, ਔਰ ਸਾਨੂੰ ਏਦਾਂ ਕਰੋ, ਨਾਮ ਦੀਆਂ ਦਾਤਾਂ ਬਖਸ਼ੋ ਕਿ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਵੀ ਔਰ ਸਾਰੇ ਜਥੇ ਵੱਲੋਂ ਵੀ, ਔਰ ਸਾਰੇ ਸਰਦਾਰ ਜਗਦੇਵ ਸਿੰਘ ਜੀ ਔਰ ਬਾਬਾ ਹੁੰਦਲ ਜੀ, ਬਾਬਾ ਤਰਸੇਮ ਸਿੰਘ ਜੀ ਵੱਲੋਂ, ਸਾਰਿਆਂ ਵੱਲੋਂ। ਭਾਈ ਸਾਡੇ ਕੋਲ ਸਰਦਾਰ ਬਲਵੰਤ ਸਿੰਘ ਜੀ ਆਏ ਨੇ, ਆ ਕੁਝ ਗੁਰਮੁਖ ਪਿਆਰੇ ਵੀਰ ਮੇਰੇ, ਮੈਂ ਇਹਨਾਂ ਦੇ ਨਾਮ ਨਹੀਂ ਜਾਣਦਾ, ਪਰ ਉਹ ਤਾਂ ਬਿਨ ਬੋਲੇ ਹੀ ਸਭ ਕੁਝ ਜਾਣਦਾ। ਮੈਂ ਤਾਂ ਕਿਹਾ ਕਿਹਦੇ ਕਿਹਦੇ ਲਈ ਬੋਲ ਕੇ ਕਿਹਨੂੰ ਦੱਸਣਾ ਹੈ? ਬਿਨ ਬੋਲੇ ਸਭ ਕੁਝ ਜਾਣਦਾ, ਕਿ ਅੱਗੇ ਕੀਜੈ ਅਰਦਾਸ। ਔਰ ਗੁਰੂ ਪਿਆਰਿਓ, ਹੋਈਆਂ ਭੁੱਲਾਂ ਚੁੱਕਾਂ ਗਲਤੀਆਂ ਮਾਫ ਕਰਨੀਆਂ। ਮੈਨੂੰ ਵੀਹ ਮਿੰਟ ਪੰਦਰਾਂ ਮਿੰਟ ਹੀ ਕਹੇ ਤੇ ਉਹਨਾਂ ਸਮਾਂ ਹੋ ਗਿਆ। ਔਰ ਆਹ ਜਿਹੜੀ ਆਹ ਜਿਹੜਾ ਪਾਉਂਦੇ ਆ ਨਾ ਸਿਰ ਪਾਓ, ਇਹ ਇਸ ਗੱਲ ਦੀ ਨਿਸ਼ਾਨੀ ਹੈ ਭਾਈ ਨੂੰ ਬਸ ਕਰਦੇ, ਬੰਦ ਕਰ। ਇਸ ਗੱਲ ਇਹ ਗੁਪਤ ਰੂਪ ਵਿੱਚ ਇਹੀ ਹੁੰਦੀ ਆ ਕਿ ਭਾਈ ਹੁਣ ਬੰਦ ਕਰ ਦੇ। ਔਰ ਮੈਂ ਇਹਨਾਂ ਦਾ ਸਤਿਕਾਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।